ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਜਿਹੜੀ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ। ਮੋਦੀ ਦੇ ਵਲਾਇਤ ਇੰਗਲੈਂਡ ਦੇ ਵਿੱਚ ਐਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਇੰਟੈਲੀਜੈਂਸ ਏਜੰਸੀਆਂ ਨੇ। ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਲਖਬੀਰ ਸਿੰਘ ਰੋਡੇ ਨੂੰ ਮਾਰਤਾ। ਲਖਬੀਰ ਸਿੰਘ ਰੋਡੇ ਸਾਡੇ ਜਥੇਦਾਰ ਜਸਬੀਰ ਸਿੰਘ ਰੋਡੇ ਅਕਾਲ ਤਖਤ ਦੇ ਜਥੇਦਾਰ ਦਾ ਸਕਾ ਭਾਈ ਹੈ। ਤੇ ਹਿੰਦੁਸਤਾਨ ਦੇ ਵਿੱਚ ਆਪਣੇ ਹਰਿਆਣੇ ਦੇ ਵਿੱਚ ਇੱਕ ਐਕਸੀਡੈਂਟ ਦਿਖਾ ਕੇ ਦੀਪ ਸਿੰਘ ਸਿੱਧੂ ਨੂੰ ਮਾਰਤਾ ਤੇ ਨਾਲ ਲੱਗੇ ਲੱਗਦੇ ਇਲਾਕੇ ਮਾਨਸੇ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਕਿ ਪੰਨੂ ਨੂੰ ਮਾਰ ਦਈਏ, ਪਰ ਅਮਰੀਕਾ ਦੀ ਖੁਫੀਆ ਏਜੰਸੀ ਇੰਨੀ ਤੇਜ਼ ਸੀ, ਉਹਨੇ ਸਾਰੀਆਂ ਗੱਲਾਂ ਸੁਣ ਲਈਆਂ ਹਿੰਦੁਸਤਾਨ ਦੇ ਵਜ਼ੀਰਾਂ ਦੀਆਂ ਤੇ ਖੁਫੀਆ ਏਜੰਸੀਆਂ ਦੀਆਂ ਕਿ ਕਿਵੇਂ ਪੰਨੂ ਨੂੰ ਮਰਵਾਉਣਾ ਸੀ। ਹੁਣ ਬਹੁਤ ਭਾਰੀ ਯੱਬ ਪਿਆ ਹੋਇਆ ਕਿ ਹਿੰਦੁਸਤਾਨ ਦੀ ਸਰਕਾਰ ਇਹ ਮੋਦੀ ਸ਼ਰਮਿੰਦੀ ਹੋਈ ਦੱਸ ਨਹੀਂ ਰਹੀ। ਅਮਰੀਕਾ ਕਹਿੰਦਾ ਸਾਨੂੰ ਦੱਸੋ, ਸਾਰੇ ਫੜਾਓ ਜਿਹੜੇ ਜਿਹੜੇ ਅਫਸਰਾਂ ਨੇ ਸ਼ਮੂਲੀਅਤ ਕੀਤੀ ਹੈ ਇਸ ਕਤਲ ਕਰਾਉਣ ਦੀ। ਉਹ ਸਾਰੇ ਮੁਲਕ ਅੱਜ ਇਹਨਾਂ ਨੂੰ ਪੁੱਛ ਰਹੇ ਹੈ। ਸੋ ਮੇਰਾ ਮਤਲਬ ਤੁਸੀਂ ਐਵੇਂ ਨਾ ਸਮਝਿਓ ਕਿ ਜੇ ਸਾਡਾ ਮੁਲਕ ਹੈ ਨਹੀਂਗਾ, ਅਸੀਂ ਆਜ਼ਾਦ ਨਹੀਂ ਹੈਗੇ, ਕਿ ਸਿੱਖ ਦੀ ਜਾਨ ਦੀ ਕੀਮਤ ਨਹੀਂ ਹੈ। ਬੜੀ ਤਕੜੀ ਕੀਮਤ ਹੈ। ਬਾਹਰ ਦੇ ਮੁਲਕਾਂ ਨੇ ਸਾਰਿਆਂ ਨੇ ਥੂ ਥੂ ਕੀਤੀ ਹੋਈ ਹੈ ਕਿ ਮੋਦੀ ਦੀ ਸਰਕਾਰ ਸਿੱਖਾਂ ਨੂੰ ਹਿੰਦੁਸਤਾਨ ਤੇ ਬਾਹਰ ਦੇ ਮੁਲਕਾਂ ਦੇ ਵਿੱਚ ਜਾਨੋਂ ਮਰਵਾ ਰਹੀ ਹੈ। ਇਹ ਕੋਈ ਪਾਲਿਸੀ ਨਹੀਂ ਹੋਇਆ ਕਰਦੀ ਕਿ ਆਪਣੇ ਦੇਸ਼ ਦੀ ਜਨਤਾ ਨੂੰ ਤੁਸੀਂ ਮਰਵਾ ਦਿਓ। ਛੱਤੀਸਗੜ੍ਹ ਜਿਹੜਾ ਹੇਠਲਾ ਸੂਬਾ ਹੈ, ਬੀਜੇਪੀ ਦੀ ਸਰਕਾਰ ਹੈ ਉੱਥੇ ਉੱਥੇ ਜਿਹੜੇ ਆਦਿਵਾਸੀ ਈਸਾਈ ਬਣ ਗਏ ਹੈ, ਉਹਨਾਂ ਨੂੰ ਇਹ ਸਰਕਾਰ ਮਰਵਾਈ ਜਾਂਦੀ ਹੈ। ਮਣੀਪੁਰ ਦੇ ਵਿੱਚ ਉੱਥੇ ਵੀ ਈਸਾਈ ਹੈ, ਉੱਥੇ ਵੀ ਈਸਾਈਆਂ ਨੂੰ ਮਰਵਾਈ ਜਾਂਦੀ ਹੈ ਤੇ ਬੀਬੀਆਂ ਨੂੰ ਨੰਗਿਆਂ ਕਰਕੇ ਬਾਜ਼ਾਰਾਂ ਦੇ ਵਿੱਚ ਨਚਾਇਆ ਗਿਆ, ਜਿਹੜਾ ਕਿ ਸ਼ਰਮ ਦੀ ਗੱਲ ਹੋਣੀ ਚਾਹੀਦੀ ਹੈ। ਮੇਰਾ ਕਹਿਣ ਦਾ ਮਤਲਬ ਹੈ ਜੋ ਵੀ ਬੀਜੇਪੀ ਦੇ ਨਾਲ ਸੰਗ ਰੱਖਦਾ ਜਾਂ ਕਾਂਗਰਸ ਹੈ ਜਾਂ ਆਮ ਪਾਰਟੀ ਹੈ, ਇਹ ਗੱਲਾਂ ਇਹੋ ਜਿਹੀਆਂ ਨਹੀਂ ਕਰ ਸਕਦੇ, ਕਿਉਂ ਕਰਕੇ ਇਹਨਾਂ ਦੇ ਉੱਤੇ ਪਾਬੰਦੀ ਹੈ ਕਿ ਜਿਹੜਾ ਮੁਲਕ ਦੀ ਪਾਲਿਸੀ ਹੁੰਦੀ ਹੈ ਉਹਦੇ ਉੱਤੇ ਜੇ ਬੋਲੋਗੇ ਤਾਂ ਤੁਸੀਂ ਆਪਣੇ ਮੁਲਕ ਦੇ ਖਿਲਾਫ ਬੋਲ ਰਹੇ ਹੋਵੋਗੇ।
ਇਹ ਕਿਹੋ ਜਿਹੀ ਪਾਲਿਸੀ ਹੈ ਕਿ ਘੱਟ ਗਿਣਤੀਆਂ ਨੂੰ ਤਬਾਹ ਕੀਤਾ ਜਾਵੇ ਤੇ ਬਾਕੀ ਦੀਆਂ ਪਾਰਟੀਆਂ, ਕਾਂਗਰਸ, ਆਮ ਪਾਰਟੀ ਤੇ ਬੀਜੇਪੀ ਤੇ ਹੋਰ ਕਾਮਰੇਡ ਪਾਰਟੀਆਂ ਬੋਲਣ ਨਾ। ਕਿਸਾਨਾਂ ਦਾ ਹਾਲ ਕੀ ਹੈ? ਅੱਜ ਫੇਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੈ ਇੰਨੀ ਤਪਦੀ ਗਰਮੀ ਦੇ ਵਿੱਚ। ਉਹਨਾਂ ਦੀ ਕੀ ਮੰਗ ਹੈ ਕਿ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰ ਦਿਓ, ਐਮਐਸਪੀ ਨੂੰ ਕਾਨੂੰਨੀ ਜਾਮਾ ਪਹਿਨ ਦਿਓ, ਬਣਾ ਦਿਓ ਤੇ ਕਰਜ਼ੇ ਸਾਡੇ ਮਾਫ ਕਰ ਦਿਓ ਕਿਸਾਨ ਮਜ਼ਦੂਰਾਂ ਦੇ ਵੀ। ਇਹ ਬੜੀਆਂ ਸੌਖੀਆਂ ਗੱਲਾਂ, ਪਰ ਪਤਾ ਨਹੀਂ ਕੀ ਚਿੜ ਸਾਡੇ ਨਾਲ, ਸਿੱਖ ਕੌਮ ਦੇ ਨਾਲ ਇਹ ਮੋਦੀ ਬੀਜੇਪੀ ਦੀ, ਕਿ ਇਹ ਮੰਨ ਨਹੀਂ ਸਕਦੇ। ਅਡਾਨੀ ਤੇ ਅੰਬਾਨੀ ਜਿਹੜੇ ਵੱਡੇ ਵੱਡੇ ਸ਼ਾਹੂਕਾਰ ਹੈ, ਉਹਨਾਂ ਦੇ ਕਰੋੜਾਂ ਅਰਬਾਂ ਰੁਪਏ ਮਾਫ ਕਰ ਦਿੱਤੇ ਹੈ। ਸੋ ਇਹੋ ਜਿਹੀ ਜਿਹੜੀ ਬੇਇਨਸਾਫੀ ਸਾਡੇ ਨਾਲ ਹੋ ਰਹੀ ਹੈ, ਇਹ ਸਿਰਫ ਤੇ ਸਿਰਫ ਅਕਾਲੀ ਦਲ ਅੰਮ੍ਰਿਤਸਰ ਬੋਲਦਾ, ਖੜਦਾ, ਅੱਖ ਨਾਲ ਅੱਖ ਮਿਲਾ ਕੇ ਅਸੀਂ ਗੱਲ ਕਰ ਸਕਦੇ ਹੈਗੇ ਹਾਂ। ਤਾਂ ਮੈਂ ਬੜਾ ਮੈਨੂੰ ਫਖਰ ਹੈ ਕਿ ਤੁਸੀਂ ਮੈਨੂੰ ਐਮਪੀ ਪਿੱਛੇ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ, ਉੱਥੇ ਵੀ ਸਾਰੇ ਕੰਮ ਕੀਤੇ ਹੈ। ਅੱਜ ਤਿੰਨ ਜ਼ਿਲ੍ਹੇ ਸੰਗਰੂਰ, ਬਰਨਾਲਾ, ਮਲੇਰਕੋਟਲੇ ਦੇ ਵਿੱਚ ਤੁਹਾਨੂੰ ਕੋਈ ਕੈਂਸਰ ਦਾ ਮਰੀਜ਼ ਨਹੀਂ ਮਿਲੂਗਾ ਜਿਸ ਨੂੰ ਸਾਢੇ ਤਿੰਨ ਲੱਖ ਰੁਪਈਆ ਇਲਾਜ ਦਾ ਨਾ ਦਿੱਤਾ ਹੋਵੇ। ਜਿਹੜੇ ਬੰਦੇ ਲੰਗੜੇ ਨੇ, ਸਿਹਤ ਤੋਂ ਮਾੜੇ ਹੈ, ਕੰਨਾਂ ਤੋਂ ਸੁਣਾਈ ਨਹੀਂ ਹੁੰਦੀ, ਸਾਰਿਆਂ ਨੂੰ ਮਸ਼ੀਨਾਂ ਦਿੱਤੀਆਂ। ਜਿਹੜੇ ਬਿਲਕੁਲ ਹੀ ਆਪਣੀ ਟਰਾਈਸਾਈਕਲ ਚਲਾ ਨਹੀਂ ਸਕਦੇ, ਉਹਨਾਂ ਨੂੰ ਬੈਟਰੀ ਦੇ ਦੇ ਦਿੱਤੀ ਹੈ। ਤੁਸੀਂ ਦੇਖਦੇ ਹੋਵੋਗੇ ਕਿਵੇਂ ਇੱਧਰ ਉੱਧਰ ਜਾਂਦੇ ਜੁੰਦੇ ਹੈਗੇ ਹੈ। ਸੋ ਮੇਰਾ ਮਤਲਬ ਹੈ ਸਾਡੇ ਵੱਲੋਂ ਕੋਈ ਘਾਟ ਨਹੀਂ ਰਹੀ। ਜੋ ਕੁਝ ਸਾਡੇ ਕੋਲ ਆਇਆ, ਇੱਕ ਇੱਕ ਪੈਸਾ ਤੁਹਾਡੇ ਉੱਤੇ ਖਰਚ ਕਰ ਦਿੱਤਾ ਤੇ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਇਲੈਕਸ਼ਨ ਹੋਣੇ ਹੈ ਤੇ ਸਾਰੇ ਪੰਜਾਬ ਦੇ ਵਿੱਚ ਆਪਣੀ ਪਾਰਟੀ ਖੜੀ ਹੈ। ਚੰਡੀਗੜ੍ਹ ਦੇ ਵਿੱਚ ਵੀ ਚੋਣ ਨਿਸ਼ਾਨ ਇਹੀ ਹੈ, ਬਾਲਟੀ। ਹਰਿਆਣੇ ਦੇ ਵਿੱਚ ਆਪਾਂ ਕਹਿੰਦੇ ਸੀ ਪੰਜਾਬੀ ਸੂਬੇ ਬੋਰਡ ਦੇ ਇਲਾਕੇ ਬਾਹਰ ਰਹਿ ਗਏ ਆ ਪੰਜਾਬ ਤੋਂ, ਇਸ ਕਰਕੇ ਕਰਨਾਲ ਤੇ ਕੁਰੂਕਸ਼ੇਤਰ ਦੇ ਵਿੱਚ ਵੀ ਆਪਾਂ ਆਪਣੇ ਉਮੀਦਵਾਰ ਖੜੇ ਕਰ, ਉਹਨਾਂ ਦਾ ਵੀ ਚੋਣ ਨਿਸ਼ਾਨ ਬਾਲਟੀ ਹੈ। ਸੋ ਤਕੜੇ ਹੋ ਕੇ ਜਿੱਥੇ ਜਿੱਥੇ ਤੁਹਾਡੀ ਮਾਰ ਹੈਗੀ ਹੈ, ਟੈਲੀਫੋਨ, ਮੋਬਾਈਲ ਦੇ ਰਾਹੀਂ, ਸੁਨੇਹਾ ਦੇ ਰਾਹੀਂ ਸਾਰੇ ਪਾਸੇ ਭੇਜ ਦਿਓ ਸੁਨੇਹੇ ਕਿ ਬਾਲਟੀ ਨੂੰ ਵੋਟਾਂ ਪਾਉਣੀ ਹੈ। ਸੋ ਆਸ ਕਰਦਾ ਹੋਇਆ ਫਤਿਹ ਫਤਿਹ ਬਖਸ਼ੋਗੇ ਪਹਿਲੀ ਤਰੀਕ ਨੂੰ ਵੋਟਾਂ ਪਾ ਕੇ। ਇਹਨਾਂ ਲਫ਼ਜ਼ਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰਦਾਰ ਮਾਨ ਸਾਹਿਬ ਨੇ ਤੁਹਾਨੂੰ ਦੱਸਿਆ, ਪਰ।
ਸਾਡਾ ਏ ਪੰਥ ਖਾਲਸਾ ਜੁਗੋ ਜੁਗ ਅਮਰ ਝੂਠਾ ਹੈ ਜਗਤ ਮਦਾਰੀ ਵਾਲਾ ਏ ਖੇਲਾ ਜੀ। ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ। ਧੰਨ ਧੰਨ ਹੈ ਬਾਜਾਂ ਵਾਲਾ।